ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਮੋਟਰ ਤੇ ਬਾਈ ਇੱਕ ਟਰਾਂਸਫਾਰਮ ਚੋਰੀ ਹੋ ਗਿਆ, ਸੱਤ ਅੱਠ ਮੋਟਰਾਂ ਦੇ ਟਰਾ ਸਟਾਰਟਰ ਚੋਰੀ ਹੋ ਗਏ। ਉਹ ਉੱਧਰ ਪਏ ਆ, ਹੁਣੇ ਲੈ ਕੇ ਆਇਆ ਟੈਂਪੂ 'ਚੋਂ। ਤੇ ਇੱਧਰ ਫਰਸ਼ ਦਾ ਕੰਮ ਚੱਲਦਾ, ਉੱਚਾ ਕਰਿਆ ਸਾਰਾ, ਤੁਹਾਨੂੰ ਪਤਾ ਹੀ ਆ, ਲੱਗੇ ਵੇ ਆ। ਰੋੜੀ ਤਾਰ ਰਹੇ ਆ ਜੁਗਾੜ ਨਾਲ, ਮਿੱਟੀ ਲੱਗਿਆ ਥੋੜ੍ਹੀ ਜਿਹੀ ਵੱਧ ਗਈ ਜਿਹੜੀ ਉਰੇ, ਫਿਰ ਅੰਦਰ ਪਾਉਂਗੇ ਡੰਗਰਾਂ ਨੂੰ, ਪਹਿਲਾਂ ਬਾਹਰ ਫਰਸ਼ ਲਾ ਕੇ, ਕਿਉਂਕਿ ਮੀਂਹ ਮੂੰਹ ਦੀ ਆ ਲੱਗਦਾ ਵੀ ਤਿਆਰੀ ਆ ਹੁਣ ਮੀਂਹਾਂ ਦੀਆਂ। ਪਹਿਲਾਂ ਇਹਨੂੰ ਕੰਪਲੀਟ ਕਰ ਦਈਏ। ਖੁੱਲ੍ਹਦੀਆਂ ਖਲਦੀਆਂ ਤਾਂ ਹੋ ਗਈਆਂ, ਉਹਦੇ ਕੁੰਡੇ ਰਹਿ ਗਏ। ਤੇ ਇੱਧਰ ਆਹ ਖੁਰਲੀ ਵੀ ਤਿਆਰ ਹੋ ਗਈ, ਉਹ ਵੀ ਹੋ ਗਈ। ਤੇ ਹੁਣ ਰੋੜੀ ਪਾ ਕੇ ਉਹ ਤੱਕ ਕੰਪਲੀਟ ਕਰਕੇ ਅੱਜ ਲੇਵਲ, ਸਵੇਰੇ ਲੱਗਾਂਗੇ ਫਰਸ਼ ਪਾਉਣ। ਓਏ ਇਹਦੇ ਵਿੱਚ ਵੀ ਮਾਲ ਜਦੇ ਪੈ ਜਾਊਗਾ, ਕੁੰਡੇ ਲਾ ਦੀ ਹਨਾ, ਤਬਾਈ ਕਰਕੇ ਕੁੰਡੇ ਲਾ ਦੇ, ਪਹਿਲਾਂ ਇਹ 'ਚ ਪਾ ਲਾਂਗੇ। ਤੇ ਦੇਖੋ ਆਹ ਟਰੈਕਟਰ ਕਿੱਡਾ ਕੁ ਟਰੈਕਟਰ ਹੈ, ਇੰਨਾ ਕਾਮਯਾਬ ਹੈ ਨਾ। ਤੇ ਜੱਕ ਨਾ ਸੱਤ ਸੌ ਪੈਂਤੀ ਹੈ ਬਾਈ, ਇਹ ਲਵਾਉਣਾ ਆਪਾਂ ਵੀ ਟਰੈਕਟਰ ਤੇ। ਹੁਣ ਜੀਰੀ ਲਾ ਕੇ ਵਿਹਲੇ ਜਿਹੇ ਹੋ ਕੇ ਲਵਾ ਕੇ ਲਿਆਏਂਗੇ। ਕੋਈ ਬਹੁਤਾ ਮਹਿੰਗਾ ਨਹੀਂ ਹੈ, ਸੱਠ ਸੱਤਰ ਹਜ਼ਾਰ ਦਾ ਲੱਗ ਜਾਂਦਾ। ਲੈ ਹੁਣ ਜੇ ਭਈਆਂ ਤੇ ਭਰਾਉਂਦੇ ਉਹ ਟਰਾਲੀ, ਆ ਰੋੜੀ ਕੱਲ੍ਹ ਭਈਆਂ ਨੇ ਸਾਰੀ ਦਿਹਾੜੀ 'ਚ ਇੱਕ ਟਰਾਲੀ ਭਰੀ ਆ, ਨਹੀਂ ਆ ਟਰੈਕਟਰ ਨੇ ਭਰ ਦੇਣੀ ਸੀ ਅੱਧੇ ਘੰਟੇ 'ਚ, ਵੀਹ ਮਿੰਟ 'ਚ। ਇਹ ਆ ਹੁਣ ਮਸ਼ੀਨੀ ਕੰਮ ਆ ਨਾ ਸਾਰਾ, ਆਪਾਂ ਨੂੰ ਤਾਂ ਊਂ ਵੀ ਲੋੜ ਰਹਿੰਦੀ ਆ। ਫਿਰ ਇਹ ਪੱਧਰ ਵੀ ਦੇਖੋ ਕਿੰਨਾ ਵਧੀਆ ਕਰਦਾ, ਹਲੇ ਕਰਾਹ ਲੱਗਦਾ ਨਹੀਂ, ਇਹ ਬਣਾ ਦਿੰਦਾ ਐਨ ਪੱਧਰ ਕਰਕੇ। ਕੱਲ੍ਹ ਦਾ ਲਾਡੀ ਲੱਗਿਆ ਵਾ ਸਾਰਾ, ਉਹਨੇ ਪੱਧਰ ਕਰਿਆ ਸਾਰਾ, ਲੇਵਲ ਬਣਾ ਕੇ ਫੇਰ ਬਾਜਰੀ ਗੇਰਨ ਲੱਗਿਆ। ਕਾਲੂ ਲੱਗਿਆ ਵਾ ਦੇਖੋ, ਮਿਸਤਰੀ ਦਾ ਕੰਮ ਵੀ ਕਰਦਾ, ਲੇਬਰ ਦਾ ਵੀ ਕਰਦਾ ਵਿਚਾਰਾ, ਕੰਮ ਬਹੁਤ ਕਰਦਾ ਜਾਂ ਲੱਗ ਜਾਂਦਾ। ਹੁਣ ਇਹਨੂੰ ਅਸੀਂ ਸਿਖਾ ਰਹੇ ਹਾਂ ਨਾਲ ਦੀ ਨਾਲ, ਬੰਦਾ ਇਹਦੇ ਨਾਲ ਇੱਕ ਟ੍ਰੇਨਡ ਲਾਇਆ ਵਾ, ਗਾਹਾਂ ਨੂੰ ਲੱਗ ਜੂ ਮਕਾਨਾਂ ਦੇ ਠੇਕੇ ਲੈਣ। ਕੰਮ ਰੀਝ ਨਾਲ ਕਰਦਾ, ਐ ਨਹੀਂ ਹੈ ਵੀ ਫਾਹਾ ਜਿਹਾ ਵੱਢਣ ਵਾਲਾ। ਥੋੜ੍ਹਾ ਜਿਹਾ ਲੇਬਰ ਲੂਬਰ ਦਾ ਘੱਟ ਪਤਾ ਇਹਨੂੰ, ਬਾਕੀ ਦਾ ਕੰਮ ਐਨ ਓਕੇ ਹੈ ਇਹਦਾ। ਚਲੋ ਠੀਕ ਹੈ ਜੀ।